ਮੇਰੀ ਗੱਲ ਸੁਣ ਲਓ, ਟਮਾਟਰ ਪਿਆਜ਼ ਖਤਮ ਹੋ ਗਏ, ਲੈ ਕੇ ਆਇਓ ਚੁੱਪਚਾਪ, ਠੀਕ ਹੈ ਨਾ? ਮੈਂ ਇੱਥੇ ਰੋਜ਼ ਉਡੀਕਦੀ ਰਹਿੰਦੀ, ਟਮਾਟਰ ਪਿਆਜ਼ ਖਤਮ ਹੋ, ਪਤਾ ਨਹੀਂ ਕਦੋਂ ਲੈ ਕੇ ਆਣਗੇ।
ਲਿਆ ਦੂੰਗਾ ਯਾਰ, ਤੂੰ ਤਾਂ ਹੁਣ ਮਗਰ ਹੀ ਪੈ ਗਈ। ਜੇ ਮੇਰੇ ਕੋਲ ਪੈਸੇ ਹੋਣਗੇ ਤਾਂ ਮੈਂ ਆਪੇ ਲਿਆ ਦੂੰਗਾ, ਤੂੰ ਬੇਫਿਕਰ ਰਹਿ। ਜੇ ਪੈਸੇ ਆ ਗਏ ਤਾਂ ਤੈਨੂੰ ਪਿਆਜ਼ ਟਮਾਟਰ ਸਭ ਲਿਆ ਕੇ ਦਊਂਗਾ।
ਭੈਣ ਜੀ, ਭੈਣ ਜੀ, ਦੋ ਟਮਾਟਰ ਦੇ ਦਿਓ, ਸਾਡੇ ਖਤਮ ਹੋ ਗਏ ਆ, ਦੇ ਦਿਓ ਫਟਾਫਟ। ਹਾਂਜੀ ਹਾਂਜੀ ਭੈਣ ਜੀ, ਦੇ ਦਿੰਦੀ ਆ। ਆ ਗਈ ਇੱਥੇ ਮੰਗਣ ਮੰਗਤੀ। ਇੱਕ ਤਾਂ ਮੇਰਾ ਘਰ ਵਾਲਾ ਇਹੋ ਜਿਹਾ ਕੋਈ ਚੀਜ਼ ਲੈ ਕੇ ਨਹੀਂ ਦਿੰਦਾ ਫਟਾਫਟ। ਜੇ ਲੈ ਕੇ ਵੀ ਆਊਗਾ ਤੇ ਸਾਰਿਆਂ ਦੀ ਨਿਗਾਹ ਇੱਥੇ ਰਹਿੰਦੀ, ਕੀ ਇਹਨਾਂ ਦੇ ਘਰੇ ਆਇਆ, ਕੀ ਨਹੀਂ ਆਇਆ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਮੰਗਦੇ ਹੋਏ? ਹਰ ਦੂਜੇ ਦਿਨ ਆ ਜਾਂਦੇ ਕੁਛ ਨਾ। ਭੈਣ ਜੀ, ਜਲਦੀ ਜਲਦੀ ਦੇ ਦਿਓ ਨਾ, ਮੈਨੂੰ ਬਹੁਤ ਔਖਾ ਹੋਇਆ ਪਿਆ, ਜਲਦੀ ਜਲਦੀ ਦੇ ਦਿਓ। ਆਹ ਕੀ ਕਰਦੇ, ਦਹੀਂ ਫੈਂਟ ਰਹੇ ਹੋ? ਹਾਂਜੀ ਹਾਂਜੀ ਭੈਣ ਜੀ, ਦਹੀਂ ਫੈਂਟ ਰਹੀ ਹਾਂ। ਦਹੀਂ ਨਾਲ ਅੱਜ ਰੋਟੀ ਖਾਵਾਂਗੇ ਅਸੀਂ। ਸਾਹਮਣੋਂ ਹੀ ਆਉਂਦੇ ਆ ਟਮਾਟਰ ਆਲੂ ਮੰਗਣ, ਦੂਜਿਆਂ ਦੇ ਘਰੇ ਨਿਗਾਹ ਲਗਾਉਣ ਆ ਜਾਂਦੇ, ਕੀ ਬਣਦਾ ਪਿਆ ਕਿਸੇ ਦੇ ਘਰ, ਕੀ ਨਹੀਂ ਬਣਦਾ ਪਿਆ।
ਉਹ ਦੇ ਦੇ ਹੁਣ ਜੇ ਦੇਣਾ ਉਹਨਾਂ ਨੂੰ, ਮੰਗਣ ਆਏ ਨੇ ਤਾਂ ਕਿੰਨੀ ਦੇਰ ਦੇ ਬੈਠੇ ਨੇ, ਦੇ ਦੇ ਹੁਣ, ਦਹੀਂ ਬਾਅਦ ਚੋਂ ਫੈਂਟ ਲਈ, ਦੇ ਦੇ ਉਹਨਾਂ ਨੂੰ ਦਹੀਂ।
ਹਾਂਜੀ ਹਾਂਜੀ, ਦੇ ਦਿੰਦੀ ਹੁਣ, ਦੋ ਮਿੰਟ ਰੁਕ ਜਾਓ, ਆਪਣਾ ਘਰ ਦਾ ਕੰਮ ਨਾ ਕਰਨਾ। ਆ ਲਓ। ਧੰਨਵਾਦ ਭੈਣ ਜੀ, ਧੰਨਵਾਦ। ਬੜੇ ਤੁਸੀਂ ਮੈਨੂੰ ਦੋ ਤਿੰਨ ਕਿਲੋ ਪਿਆਜ਼ ਲੈ ਕੇ ਘਰੇ ਰੱਖਤੇ ਆ। ਮੈਂ ਜੋ ਉਹਨੂੰ ਕੁਛ ਨਹੀਂ ਕਿਹਾ ਤਾਂ ਤੁਸੀਂ ਕਹਿ ਦਿੰਦੇ ਭੈਣ ਜੀ ਪਿਆਜ਼ ਹੈਗੇ ਨਹੀਂ। ਹੁਣ ਖਤਮ ਹੋ ਗਏ ਨਾ ਸਾਰੇ ਪਿਆਜ਼।
ਉਹ ਗਲਤੀ ਹੋ ਗਈ ਬਾਬਾ, ਮੈਂ ਬੋਲਤਾ ਕਿ ਤੂੰ ਦੋ ਪਿਆਜ਼ ਦੇ ਦੇ। ਮਹਾਰਾਜ, ਮੈਂ ਅੱਗੇ ਤੋਂ ਨਹੀਂ ਕਹਿੰਦਾ, ਮੈਨੂੰ ਮਾਫ ਕਰ ਦੇ।
ਜਿੰਨਾ ਇਹਨਾਂ ਨੇ ਮੈਨੂੰ ਕੱਲ੍ਹ ਪਿਆਜ਼ ਲਿਆ ਕੇ ਦਿੱਤੇ ਤੇ ਇਹਨਾਂ ਦੀ ਖੈਰ ਨਹੀਂ, ਇਹਨਾਂ ਦੇ ਸਾਰਾ ਖਾਨਦਾਨ ਨੂੰ ਅਚਾਰ ਨਾਲ ਰੋਟੀ ਖਵਾਉਂਗੀ। ਬੜਾ ਗੁਆਂਢਣ ਨਾਲ ਇਹਨਾਂ ਦਾ ਪਿਆਰ ਬਣਦਾ ਪਿਆ ਵਾ। ਹਾਂ, ਦੇ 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 ਦੇ। ਚ ਘਰੇ ਚ ਚਾਹੇ ਕੁਛ ਖਾਣ ਨੂੰ ਨਾ ਹੋਵੇ, ਸੁੱਕੀ ਰੋਟੀ ਖਵਾਉਂਗੀ, ਪਤਾ ਲੱਗ ਜਾਊਗਾ। ਉਹ ਜਿਹੜੇ ਗੁਆਂਢਣਾਂ ਜ਼ਿਆਦਾ ਪਿਆਰ ਚਾਹੇ, ਉਹ ਗੁਆਂਢਣ ਨੂੰ ਵੀ ਦੱਸੂ ਮੈਂ।